ਪੰਜਾਬੀ ਕਹਾਣੀ ਮਿੰਟੂ ਦੀ ਮੁਸਕਾਨ। ਇੱਕ ਪਿੰਡ ਵਿੱਚ ਮਿੰਟੂ ਨਾਂ ਦਾ ਇੱਕ ਛੋਟਾ ਬੱਚਾ ਰਹਿੰਦਾ ਸੀ। ਮਿੰਟੂ ਨੂੰ ਮਿੱਠਾ ਬਹੁਤ ਜ਼ਿਆਦਾ ਪਸੰਦ ਸੀ। ਲੱਡੂ, ਚਾਕਲੇਟ, ਟੌਫੀਆਂ, ਉਹ ਸਾਰਾ ਦਿਨ ਮਿੱਠਾ ਖਾਂਦਾ ਰਹਿੰਦਾ ਸੀ। ਪਰ ਮਿੰਟੂ ਨੂੰ ਇੱਕ ਬਹੁਤ ਬੁਰੀ ਆਦਤ ਸੀ ਕਿ ਉਹ ਬਰੱਸ਼ ਨਹੀਂ ਸੀ ਕਰਦਾ। ਉਸ ਨੂੰ ਹਰ ਰੋਜ਼ ਉਸ ਦੀ ਮਾਂ ਆਖਦੀ, "ਮਿੰਟੂ ਪੁੱਤ, ਦੰਦ ਸਾਫ਼ ਕਰ ਲੈ।" ਤਾਂ ਮਿੰਟੂ ਹਮੇਸ਼ਾ ਇੱਕੋ ਹੀ ਜਵਾਬ ਦਿੰਦਾ ਕਿ ਮੰਮੀ, ਕੱਲ੍ਹ ਕਰ ਲਵਾਂਗਾ। ਪਰ ਉਹ ਹਮੇਸ਼ਾ ਨਾ ਸਵੇਰੇ ਦੰਦ ਸਾਫ਼ ਕਰਦਾ ਤੇ ਨਾ ਹੀ ਰਾਤ ਨੂੰ ਸੌਣ ਲੱਗਿਆਂ। ਇੱਕ ਰਾਤ ਮਿੰਟੂ ਨੂੰ ਇੱਕ ਸੁਪਨਾ ਆਇਆ। ਸੁਪਨੇ ਵਿੱਚ ਦੰਦਾਂ ਦਾ ਰਾਖਾ ਮਿੰਟੂ ਨੂੰ ਬਹੁਤ ਗੁੱਸੇ ਹੋਇਆ। ਉਸਨੇ ਕਿਹਾ ਕਿ ਤੂੰ ਆਪਣੇ ਦੰਦਾਂ ਦੀ ਸੰਭਾਲ ਨਹੀਂ ਕਰਦਾ। ਜੇ ਤੂੰ ਬਰੱਸ਼ ਨਹੀਂ ਕਰਿਆ ਕਰੇਂਗਾ ਤਾਂ ਤੇਰੇ ਦੰਦ ਕਾਲੇ ਹੋ ਜਾਣਗੇ ਤੇ ਦਰਦ ਵੀ ਹੋਵੇਗਾ। ਮਿੰਟੂ ਡਰ ਗਿਆ। ਉਸਨੇ ਦੰਦਾਂ ਦੇ ਰਾਖੇ ਤੋਂ ਮਾਫ਼ੀ ਮੰਗੀ ਅਤੇ ਕਿਹਾ ਕਿ ਉਹ ਹੁਣ ਕਦੇ ਨਹੀਂ ਭੁੱਲੇਗਾ ਤੇ ਹਰ ਰੋਜ਼ ਬਰੱਸ਼ ਕਰਿਆ ਕਰੇਗਾ। ਅਗਲੀ ਸਵੇਰ ਮਿੰਟੂ ਜਦ ਉੱਠਿਆ ਤਾਂ ਜਲਦੀ-ਜਲਦੀ ਬਾਥਰੂਮ ਵਿੱਚ ਜਾ ਕੇ ਬਰੱਸ਼ ਕਰਨ ਲੱਗ ਪਿਆ। ਹੁਣ ਉਹ ਹਰ ਰੋਜ਼ ਸਵੇਰੇ ਤੇ ਰਾਤ ਨੂੰ ਬਰੱਸ਼ ਕਰਦਾ। ਉਸਦੇ ਦੰਦ ਚਮਕਣ ਲੱਗ ਪਏ। ਉਹ ਸਾਰਿਆਂ ਨੂੰ ਖੁਸ਼ੀ-ਖੁਸ਼ੀ ਆਪਣੀ ਚਮਕਦਾਰ ਮੁਸਕਾਨ ਦਿਖਾਉਂਦਾ। ਸੋ ਬੱਚਿਓ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਰੋਜ਼ਾਨਾ ਦੋ ਵਾਰ ਬਰੱਸ਼ ਕਰਨਾ ਚਾਹੀਦਾ ਹੈ ਤਾਂ ਜੋ ਤੁਹਾਡੀ ਮੁਸਕਾਨ ਹਮੇਸ਼ਾ ਚਮਕਦੀ ਰਹੇ। ਧੰਨਵਾਦ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਇੱਕ ਜੰਗਲ ਵਿੱਚ ਇੱਕ ਚੀਕੂ ਨਾਂ ਦਾ ਛੋਟਾ ਜਿਹਾ ਖਰਗੋਸ਼ ਰਹਿੰਦਾ ਸੀ। ਉਹ ਬਹੁਤ ਤੇਜ਼ ਦੌੜਦਾ ਸੀ। ਉਸ ਨੂੰ ਖਾਣ ਵਿੱਚ ਸਿਰਫ਼ ਗਾਜਰਾਂ ਹੀ ਚੰਗੀਆਂ ਲੱਗਦੀਆਂ ਸਨ। ਇੱਕ ਦਿਨ ਜੰਗਲ ਵਿੱਚ ਇੱਕ ਖ਼ਬਰ ਫੈਲ ਗਈ ਕਿ ਇੱਕ ਜਾਦੂਈ ਗਾਜਰ ਹੈ, ਜਿਸ ਨੂੰ ਖਾ ਕੇ ਕੋਈ ਵੀ ਬਹੁਤ ਅਕਲਮੰਦ ਅਤੇ ਬਹਾਦਰ ਬਣ ਸਕਦਾ ਹੈ। ਚੀਕੂ ਨੇ ਇਹ ਸੁਣ ਕੇ ਤੁਰੰਤ ਫ਼ੈਸਲਾ ਕੀਤਾ ਕਿ ਉਹ ਇਹ ਗਾਜਰ ਲੱਭੇਗਾ। ਇਸ ਲਈ ਉਹ ਆਪਣੇ ਦੋਸਤ ਮੀਨਾ ਤੋਤੇ ਕੋਲ ਗਿਆ ਅਤੇ ਉਸਨੇ ਕਿਹਾ, "ਮੀਨਾ, ਮੈਂ ਇਹ ਜਾਦੂਈ ਗਾਜਰ ਲੱਭਣੀ ਹੈ। ਮੈਨੂੰ ਇਹ ਗਾਜਰ ਚਾਹੀਦੀ ਹੈ।" ਮੀਨਾ ਨੇ ਕਿਹਾ, "ਪਰ ਉਹ ਤਾਂ ਡੂੰਘੀ ਘਾਟੀ ਦੇ ਪਾਰ ਹੈ। ਉੱਥੇ ਜਾਣਾ ਖ਼ਤਰਨਾਕ ਹੋ ਸਕਦਾ ਹੈ।" ਫਿਰ ਵੀ ਚੀਕੂ ਨੇ ਹੌਸਲਾ ਕੀਤਾ ਅਤੇ ਤੁਰ ਪਿਆ। ਰਸਤੇ ਵਿੱਚ ਉਸ ਨੂੰ ਇੱਕ ਬੁੱਢਾ ਕਛੂਆ ਮਿਲਿਆ। ਕਛੂਏ ਨੇ ਕਿਹਾ, "ਚੀਕੂ, ਜੇ ਤੂੰ ਸੱਚੇ ਦਿਲ ਨਾਲ ਦੂਜਿਆਂ ਦੀ ਮਦਦ ਕਰੇਂਗਾ ਤਾਂ ਜਾਦੂਈ ਗਾਜਰ ਖ਼ੁਦ ਤੇਰੇ ਕੋਲ ਆ ਜਾਵੇਗੀ।" ਚੀਕੂ ਨੂੰ ਇਹ ਗੱਲ ਸਮਝ ਤਾਂ ਨਹੀਂ ਆਈ, ਪਰ ਉਹ ਫਿਰ ਵੀ ਅੱਗੇ ਤੁਰ ਪਿਆ। ਰਸਤੇ ਵਿੱਚ ਉਸਨੇ ਇੱਕ ਗਿਲਹਰੀ ਦੀ ਮਦਦ ਕੀਤੀ, ਇੱਕ ਨਦੀ ਵਿੱਚ ਡੁੱਬ ਰਹੇ ਮੇਂਢਕ ਨੂੰ ਬਚਾਇਆ ਅਤੇ ਇੱਕ ਭੁੱਖੇ ਚੂਹੇ ਨੂੰ ਆਪਣਾ ਭੋਜਨ ਦੇ ਦਿੱਤਾ। ਅੰਤ ਜਦੋਂ ਉਹ ਜਾਦੂਈ ਗਾਜਰ ਕੋਲ ਪਹੁੰਚਿਆ ਤਾਂ ਜਾਦੂਈ ਗਾਜਰ ਆਪਣੇ ਆਪ ਬੋਲ ਪਈ, "ਚੀਕੂ, ਤੂੰ ਰਸਤੇ ਵਿੱਚ ਜੋ ਚੰਗੇ ਕੰਮ ਕੀਤੇ ਹਨ, ਉਹੀ ਅਸਲ ਜਾਦੂ ਹੈ। ਹੁਣ ਮੈਂ ਤੈਨੂੰ ਬਹਾਦਰੀ ਅਤੇ ਅਕਲ ਦਾ ਵਰਦਾਨ ਦਿੰਦੀ ਹਾਂ।" ਚੀਕੂ ਬਹੁਤ ਖੁਸ਼ ਹੋਇਆ। ਅੰਤ ਉਹ ਆਪਣੇ ਜੰਗਲ ਵਾਪਿਸ ਆ ਗਿਆ ਅਤੇ ਬਾਕੀ ਸਾਰਿਆਂ ਨੂੰ ਇਹ ਸਿਖਾਇਆ ਕਿ ਅਸਲ ਜਾਦੂ ਦੂਜਿਆਂ ਦੀ ਮਦਦ ਕਰਨ ਵਿੱਚ ਹੀ ਹੈ।